ਸਭ ਨੂੰ ਜੈ ਮਸੀਹ ਦੀ। ਜ਼ਬੂਰਾਂ ਦੀ ਪੋਥੀ ਉਸ ਦਾ ਚੌਂਤੀ ਅਧਿਆਇ ਉਸ ਦਾ ਪੰਦਰਾਂ ਵਚਨ ਦੱਸਦਾ ਹੈ, ਯਹੋਵਾ ਦੀਆਂ ਅੱਖੀਆਂ ਧਰਮੀਆਂ ਉੱਤੇ ਅਤੇ ਉਹਦੇ ਕੰਨ ਉਹਨਾਂ ਦੀ ਦੁਹਾਈ ਵੱਲ ਹਨ। ਆਮੀਨ, ਹਾਲੇਲੂਇਆ। ਜ਼ਬੂਰਾਂ ਦੀ ਪੋਥੀ ਇੱਕ ਸੌ ਛਿਆਲੀ ਅਧਿਆਇ ਉਸ ਦਾ ਅੱਠ ਵਚਨ ਦੱਸਦਾ ਹੈ, ਯਹੋਵਾ ਅੰਨ੍ਹਿਆਂ ਦੀਆਂ ਅੱਖਾਂ ਨੂੰ ਖੋਲ੍ਹ ਦਿੰਦਾ ਹੈ, ਯਹੋਵਾ ਝੁਕਿਆ ਹੋਇਆਂ ਨੂੰ ਸਿੱਧਾ ਕਰਦਾ ਹੈ। ਆਮੀਨ। ਆਓ ਅਸੀਂ ਆਪਣੇ ਜੀਵਨਾਂ ਵਿੱਚ ਧਿਆਨ ਮਾਰੀਏ ਕਿ ਸਾਡਾ ਜੀਵਨ ਧਰਮੀ ਹੈ, ਕੀ ਅਸੀਂ ਆਪਣੇ ਜੀਵਨ ਨੂੰ ਪਰਮੇਸ਼ਰ ਨੂੰ ਸੌਂਪਿਆ ਹੈ? ਜੇਕਰ ਨਹੀਂ ਤਾਂ ਪਰਮੇਸ਼ਰ ਨੂੰ ਆਪਣੇ ਹਿਰਦਿਆਂ ਨੂੰ ਖੋਲ੍ਹ ਕੇ ਆਪਣੇ ਹਿਰਦਿਆਂ ਦੇ ਵਿੱਚ ਬੁਲਾਓ, ਕਿਉਂਕਿ ਸਾਡਾ ਪਰਮੇਸ਼ਰ ਜੀਵਤ ਤੇ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਣ ਵਾਲਾ ਪਰਮੇਸ਼ਰ ਹੈ। ਕਹਾਵਤਾਂ ਦਸ ਅਧਿਆਇ ਉਸ ਦਾ ਛੇ ਵਚਨ ਦੱਸਦਾ ਹੈ, ਧਰਮੀ ਦੇ ਸਿਰ ਨੂੰ ਅਸੀਸਾਂ ਮਿਲਦੀਆਂ ਹਨ, ਪਰ ਦੁਸ਼ਟਾਂ ਦੇ ਮੂੰਹ ਨੂੰ ਜ਼ੁਲਮ ਢੱਕ ਲੈਂਦਾ ਹੈ। ਹਾਲੇਲੂਇਆ। ਜਦੋਂ ਅਸੀਂ ਧਰਮੀ ਬਣ ਜਾਵਾਂਗੇ ਤਾਂ ਪਰਮੇਸ਼ਰ ਦੀ ਅਸ਼ੀਸ਼ ਆਪ ਜੀ ਦੇ ਉੱਤੇ ਆ ਜਾਵੇਗੀ ਅਤੇ ਪਰਮੇਸ਼ਰ ਸਾਨੂੰ ਇੱਕ ਨਵਾਂ ਜੀਵਨ ਦੇਵੇਗਾ, ਸਾਨੂੰ ਗਿਆਨ ਨਾਲ ਭਰਪੂਰ ਕਰ ਦੇਵੇਗਾ। ਜਿਵੇਂ ਮਾਰਥਾ ਤੇ ਮਰੀਅਮ ਪਰਮੇਸ਼ਰ ਨੂੰ ਆਪਣਾ ਉਧਾਰਕਰਤਾ ਮੰਨਦੀਆਂ ਸਨ ਅਤੇ ਮਰੀਅਮ ਸੀ ਜੋ ਪਰਮੇਸ਼ਰ ਦੇ ਚਰਨਾਂ ਦੇ ਨਜ਼ਦੀਕ ਸੀ, ਪਰਮੇਸ਼ਰ ਦੇ ਵਚਨ ਸੁਣਦੀ ਸੀ। ਇਸੇ ਤਰ੍ਹਾਂ ਪਰਮੇਸ਼ਰ ਮਰੀਅਮ ਵਾਂਗ ਜਿਸ ਨੇ ਆਪਣਾ ਉੱਤਮ ਭਾਗ ਲਿਆ ਪਰਮੇਸ਼ਰ ਤੋਂ ਅਸ਼ੀਸ਼ ਦਾ। ਕਹਾਵਤਾਂ ਤਿੰਨ ਅਧਿਆਇ ਉਸ ਦਾ ਤੇਤੀ ਵਚਨ ਦੱਸਦਾ ਹੈ, ਦੁਸ਼ਟਾਂ ਦੇ ਘਰ ਉੱਤੇ ਯਹੋਵਾ ਦਾ ਸਰਾਪ ਪੈਂਦਾ ਹੈ, ਪਰ ਧਰਮੀਆਂ ਦੇ ਨਿਵਾਸ ਨੂੰ ਉਹ ਬਰਕਤ ਦਿੰਦਾ ਹੈ। ਆਮੀਨ, ਹਾਲੇਲੂਇਆ। ਅੱਜ ਆਪਾਂ ਵੀ ਧਰਮੀ ਹੋਣ ਦੇ ਕਾਰਨ ਪਰਮੇਸ਼ਰ ਤੋਂ ਆਸ਼ੀਸ਼ ਪ੍ਰਾਪਤ ਕਰੀਏ। ਜਿਵੇਂ ਪਰਮੇਸ਼ਰ ਨੇ ਸ਼ਾਉਲ ਨਾਮ ਦੇ ਵਿਅਕਤੀ ਨੂੰ ਪਰਮੇਸ਼ਰ ਨੇ ਉਸਦੇ ਜੀਵਨ ਦੇ ਵਿੱਚ ਜੋ ਪਾਪ ਸੀ, ਆਪਣੇ ਪਾਪਾਂ ਨੂੰ ਪਰਮੇਸ਼ਰ ਦੇ ਅੱਗੇ ਗੋਡਿਆਂ ਦੇ ਭਾਰ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਗੋਡੇ ਟੇਕ ਕੇ ਪਰਮੇਸ਼ਰ ਅੱਗੇ ਆਪਣੇ ਪਾਪਾਂ ਨੂੰ ਮੰਨਿਆ ਅਤੇ ਸ਼ਾਉਲ ਨਾਮ ਦਾ ਵਿਅਕਤੀ ਜੋ ਸੀ ਆਪਣੇ ਪਾਪਾਂ ਦੇ ਕਾਰਨ ਪਰਮੇਸ਼ਰ ਦੇ ਅੱਗੇ ਆਪਣੇ ਪਾਪਾਂ ਨੂੰ ਸਵੀਕਾਰ ਕੀਤਾ ਤੇ ਪਰਮੇਸ਼ਰ ਨੇ ਉਸ ਨੂੰ ਇੱਕ ਸਮਰਥੀ ਦਾਸ ਬਣਾਇਆ। ਆਪ ਤੁਸੀਂ ਵੀ ਪਰਮੇਸ਼ਰ ਦਾ ਅਨੁਗ੍ਰਹਿ ਪ੍ਰਾਪਤ ਕਰ ਸਕਦੇ ਹੋ। ਪਰਮੇਸ਼ਰ ਦੀ ਅਸ਼ੀਸ਼ ਪਾਉਣ ਦੇ ਲਈ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ ਕਿ ਪਰਮੇਸ਼ਰ ਸਾਨੂੰ ਇੱਕ ਧਰਮੀ ਵਿਅਕਤੀ ਬਣਾ। ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ, ਜੋ ਤੇਰੇ ਅੱਗੇ ਬੇਨਤੀ ਕਰਦੇ ਹਨ ਪਰਮੇਸ਼ਰ, ਹਾਲੇਲੂਇਆ, ਉਹਨਾਂ ਦੇ ਅਪਰਾਧਾਂ ਨੂੰ ਮਾਫ ਕਰ ਦੇ ਪਰਮੇਸ਼ਰ, ਉਹ ਲੋਕ ਧਰਮੀ ਬਣ ਜਾਣ ਪਰਮੇਸ਼ਰ ਤੇ ਇਹਨਾਂ ਦੇ ਜੀਵਨਾਂ ਨੂੰ ਇੱਕ ਨਵਾਂ ਜੀਵਨ ਦੇ ਪਰਮੇਸ਼ਰ।
ਹੇ ਸਰਵ ਸ਼ਕਤੀਮਾਨ ਪਰਮੇਸ਼ਰ, ਜਿਵੇਂ ਪੌਲੁਸ ਦੇ ਪਰਮੇਸ਼ਰ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਪ੍ਰਭੂ ਚਮਕ ਲਿਆਈ ਪਰਮੇਸ਼ਰ, ਉਹਦੇ ਜੀਵਨ ਦੇ ਵਿੱਚ ਤੇਰੀ ਮਹਿਮਾ ਦੇਖ ਸਕਿਆ ਪਰਮੇਸ਼ਰ, ਤੇਰੀ ਮਹਿਮਾ ਦੇ ਨਾਲ ਪਰਮੇਸ਼ਰ ਇਹਨਾਂ ਦੇ ਪਰਿਵਾਰ ਚਮਕਣ ਲੱਗ ਪੈਣ ਪਰਮੇਸ਼ਰ। ਇਹਨਾਂ ਦੀਆਂ ਅੰਦਰਲੀਆਂ ਕਮੀਆਂ ਘਟੀਆਂ ਨੂੰ ਦੂਰ ਕਰ ਦੇ ਪਰਮੇਸ਼ਰ। ਪਰਮੇਸ਼ਰ, ਤੇਰੇ ਨਾਮ ਨੂੰ ਮਹਿਮਾ ਦਿੰਦੇ ਹਾਂ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।